ਭਗਵਾਨ ਰਾਮ ਦੀ ਜਨਮ ਭੂਮੀ ਅਯੋਧਿਆ 'ਚ ਵਿਸ਼ਾਲ ਮੰਦਿਰ ਦੇ ਉਦਘਾਟਨ ਦੀਆਂ ਤਿਆਰੀਆਂ ਜ਼ੋਰਾਂ ਤੇ ਨੇ। ਮੰਦਿਰ ਨੂੰ ਲੈ ਕੇ ਪੂਰੇ ਦੇਸ਼ 'ਚ ਹਲਚਲ ਹੈ। ਸਿਆਸਤਦਾਨਾਂ ਤੋਂ ਲੈ ਕੇ ਅਦਾਕਾਰ ਤੱਕ ਅਤੇ ਇੱਥੋਂ ਤੱਕ ਕਿ ਆਮ ਆਦਮੀ ਵੀ 22 ਜਨਵਰੀ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਿਹਾ ਹੈ। ਹੁਣ ਇਸ ਸਿਲਸਿਲੇ 'ਚ ਅਦਾਕਾਰ ਹੇਮਾ ਮਾਲਿਨੀ ਨੂੰ ਵੀ ਖਾਸ ਜ਼ਿੰਮੇਵਾਰੀ ਦਿੱਤੀ ਗਈ ਹੈ। ਉਦਘਾਟਨ ਤੋਂ ਪਹਿਲਾਂ ਹੇਮਾ ਮਾਲਿਨੀ ਅਯੋਧਿਆ 'ਚ ਰਮਾਇਣ ਤੇ ਆਧਾਰਿਤ ਨਾਚ ਪੇਸ਼ ਕਰਨ ਜਾ ਰਹੀ ਹੈ। ਇਸ ਡਾਂਸ ਡਰਾਮਾ ਤੇ ਹਜ਼ਾਰਾਂ ਲੋਕਾਂ ਦੀਆਂ ਨਜ਼ਰਾਂ ਹੋਣਗੀਆਂ। ਸੁਪਰਸਟਾਰ ਹੀਰੋਇਨ ਹੇਮਾ ਮਾਲਿਨੀ ਨੇ ਵੀਡੀਓ 'ਚ ਕਿਹਾ ਹੈ, ਮੈਂ ਪਹਿਲੀ ਵਾਰ ਅਯੋਧਿਆ ਜਾ ਰਹੀ ਹਾਂ। ਮੈਂ 14 ਤੋਂ 22 ਜਨਵਰੀ ਤੱਕ ਅਯੋਧਿਆ ਵਿੱਚ Ram Mandir ਦੇ ਉਦਘਾਟਨ ਅਤੇ ਪ੍ਰਾਣ ਪ੍ਰਤਿਸ਼ਠਾ ਲਈ ਜਾ ਰਹੀ ਹਾਂ। ਇਸ ਦੌਰਾਨ ਪਦਮ ਵਿਭੂਸ਼ਣ ਤੁਲਸੀ ਪੀਠਾਧੀਸ਼ਵਰ ਜਗਤ ਗੁਰੂ ਰਾਮਾਨੰਦ ਸਵਾਮੀ ਰਾਮ ਭਦਰਾਚਾਰਿਆ ਦਾ ਜਨਮ ਦਿਨ ਵੀ ਮਨਾਇਆ ਜਾਵੇਗਾ। ਹੇਮਾ ਨੇ ਕਿਹਾ ਹੈ ਕਿ ਇਸੇ ਲੜੀ ਤਹਿਤ ਰਾਮ ਲੱਲਾ ਦੇ ਮੰਦਿਰ ਦੇ ਉਦਘਾਟਨ ਤੋਂ ਪਹਿਲਾਂ 17 ਜਨਵਰੀ ਨੂੰ ਸ਼ਾਮ 7 ਵਜੇ ਅਯੋਧਿਆ ਧਾਮ 'ਚ ਰਮਾਇਣ ਤੇ ਆਧਾਰਿਤ ਨਾਚ ਪੇਸ਼ ਕੀਤਾ ਜਾਵੇਗਾ। ਇਸ ਦੇ ਲਈ ਅਸੀਂ ਸਾਰੇ ਜਲਦੀ ਹੀ ਅਯੋਧਿਆ ਵਿੱਚ ਮਿਲਦੇ ਹਾਂ। ਹੇਮਾ ਮਾਲਿਨੀ ਭਗਵਾਨ ਰਾਮ ਦੀ ਬਹੁਤ ਵੱਡੀ ਭਗਤ ਹੈ ਅਤੇ ਧਾਰਮਿਕ ਡਾਂਸ ਡਰਾਮਾ ਪ੍ਰੋਗਰਾਮਾਂ ਵਿੱਚ ਸਰਗਰਮੀ ਨਾਲ ਹਿੱਸਾ ਲੈਂਦੀ ਹੈ। ਹੇਮਾ ਮਾਲਿਨੀ ਵੀ ਭਗਵਾਨ Ram Mandir ਦੇ ਉਦਘਾਟਨ ਨੂੰ ਲੈ ਕੇ ਕਾਫੀ ਉਤਸ਼ਾਹਿਤ ਨਜ਼ਰ ਆ ਰਹੀ ਹੈ। ਅਯੋਧਿਆ 'ਚ ਰਾਮ ਲੱਲਾ ਦੇ ਪ੍ਰਕਾਸ਼ ਪੁਰਬ ਦੀਆਂ ਤਿਆਰੀਆਂ ਜ਼ੋਰਾਂ ਤੇ ਨੇ। ਇਸ ਨੂੰ ਲੈ ਕੇ ਦੇਸ਼ ਭਰ ਦੇ ਲੋਕ ਕਾਫੀ ਉਤਸ਼ਾਹਿਤ ਨੇ। ਸਰਕਾਰ ਇਸ ਵਿਸ਼ੇਸ਼ ਤਿਉਹਾਰ ਨੂੰ ਮਨਾਉਣ ਲਈ ਲਗਾਤਾਰ ਉਪਰਾਲੇ ਕਰ ਰਹੀ ਹੈ। ਲੋਕ ਵੀ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਲਈ ਉਤਾਵਲੇ ਨੇ। ਅਯੋਧਿਆ ਵਿੱਚ ਬਹੁਤ ਵੱਡਾ ਜਸ਼ਨ ਹੋਣ ਜਾ ਰਿਹਾ ਹੈ। ਕਰੀਬ 500 ਸਾਲ ਦੇ ਵਿਵਾਦ ਤੋਂ ਬਾਅਦ ਇੱਥੇ ਭਗਵਾਨ ਰਾਮ ਦੀ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ। ਇਸ ਇਤਿਹਾਸਕ ਪਲ ਨੂੰ ਦੇਖਣ ਲਈ ਬਾਲੀਵੁੱਡ ਸਿਤਾਰੇ ਵੀ ਇੱਥੇ ਮੌਜੂਦ ਰਹਿਣ ਵਾਲੇ ਨੇ। ਇੱਥੇ ਕਈ ਬਾਲੀਵੁੱਡ ਸਿਤਾਰਿਆਂ ਨੂੰ ਸੱਦਾ ਦਿੱਤਾ ਗਿਆ ਹੈ।